ਅੱਜ ਮੇਰੇ ਇੱਕ ਦੋਸਤ ਜੋ ਕਿ ਅਮਰੀਕਾ ਦੀ ਧਰਤੀ ਤੇ ਵਸਦੇ ਨੇ, ਉਹਨਾਂ ਦਾ ਸਵੇਰੇ ਮੈਨੂੰ ਫੋਨ ਆ ਗਿਆ ਤੇ ਲਗਭਗ ਸਾਡੀ ਡੇਢ ਤੋਂ ਦੋ ਘੰਟੇ ਡਿਸਕਸ਼ਨ ਚੱਲੀ। ਉਸ ਡਿਸਕਸ਼ਨ ਦੇ ਵਿੱਚ ਉਹ ਮੇਰੇ ਮਿੱਤਰ ਨੇ ਪੰਜਾਬ ਦੇ ਪ੍ਰਤੀ ਆਪਣੀ ਚਿੰਤਾ ਜ਼ਾਹਰ ਕੀਤੀ। ਉਹਨਾਂ ਨੇ ਮੈਨੂੰ ਗੱਲ ਦੱਸਦਿਆਂ ਗੱਲ ਸੁਣਾਈ ਕਿ ਉੱਨੀ ਸੌ ਤਿਰਾਸੀ ਦੇ ਵਿੱਚ ਪਰ ਕੈਪੀਟਲ ਇਨਕਮ ਦੇ ਅਕੋਰਡਿੰਗਲੀ ਪੰਜਾਬ ਹਿੰਦੁਸਤਾਨ ਦਾ ਨੰਬਰ ਇੱਕ ਸੂਬਾ ਸੀ ਤੇ ਅੱਜ ਪੰਜਾਬ ਹਿੰਦੁਸਤਾਨ ਦੇ ਵਿੱਚ ਸਭ ਤੋਂ ਥੱਲੜੇ ਪਦਾਨ ਤੇ ਖੇਡ ਰਿਹਾ। ਔਰ ਉਹਨਾਂ ਨੇ ਸਵਾਲ ਕਰਦਿਆਂ ਮੈਨੂੰ ਇਹ ਗੱਲ ਵੀ ਮੰਜ਼ਿਲ ਸਾਹਿਬ, ਇਸ ਸਭ ਕਾਸੇ ਲਈ ਜ਼ਿੰਮੇਵਾਰ ਕੌਣ ਆ? ਅੱਤਵਾਦ ਜ਼ਿੰਮੇਵਾਰ ਆ, ਸਰਕਾਰਾਂ ਜ਼ਿੰਮੇਵਾਰ ਨੇ ਕਿ ਪੰਜਾਬ ਦੇ ਲੋਕ ਜ਼ਿੰਮੇਵਾਰ ਆ? ਮੈਂ ਉਹਨਾਂ ਨੂੰ ਜਵਾਬ ਦਿੰਦਿਆਂ ਕਿਹਾ, ਮੈਂ ਕਿਹਾ ਵੀਰ ਜੀ, ਇੱਕ ਵਾਰ ਜੰਗਲ ਦੇ ਵਿੱਚ ਭੇਡਾਂ ਦੀ ਇਲੈਕਸ਼ਨ ਹੋਈ ਤੇ ਇੱਕ ਭੇਡੂ ਐਜ਼ ਏ ਲੀਡਰ ਚੁਣਨ ਵਾਸਤੇ ਇਲੈਕਸ਼ਨ 'ਚ ਖੜਾ ਹੋ ਗਿਆ ਔਰ ਉਹਨੇ ਐਲਾਨ ਕੀਤਾ ਕਿ ਮੈਂ ਐਤਕੀ ਸਰਦੀਆਂ ਦੇ ਵਿੱਚ ਤੁਹਾਨੂੰ ਗਰਮ ਸਵੈਟਰ ਵੰਡਾਂਗਾ। ਭੇਡਾਂ ਬੜੀਆਂ ਖੁਸ਼ ਤੇ ਨੱਚਣ ਟੱਪਣ ਲੱਗ ਪਈਆਂ ਵੀ ਐਤਕੀ ਸਰਦੀਆਂ 'ਚ ਗਰਮ ਸਵੈਟਰ ਮਿਲਣਗੇ। ਤੇ ਉੱਥੇ ਹੀ ਖੜੇ ਇੱਕ ਬੰਦੇ ਨੇ ਉਸ ਲੀਡਰ ਨੂੰ ਪੁੱਛਿਆ ਕਿ ਭਾਈ, ਇਹ ਸਵੈਟਰ ਆਉਣੇ ਕਿੱਥੋਂ ਨੇ? ਉਹ ਕਹਿੰਦਾ ਇਹਨਾਂ ਦੇ ਸਿਰ ਮੁੰਨ ਕੇ ਇਹਨਾਂ ਨੂੰ ਦੇਣੇ ਆ। ਸੋ ਮੇਰੀ ਬੇਨਤੀ ਆ ਕਿ ਸਾਡੇ ਨਾਲ ਵੀ ਲਗਭਗ ਕੁਝ ਇਦਾਂ ਦੇ ਹੀ ਹਾਲਾਤ ਵਾਪਰੇ। ਅੱਜ ਅਸੀਂ ਲੱਖਾਂ ਕਰੋੜ ਦੇ ਕਰਜ਼ੇ ਦੇ ਥੱਲੇ ਆ ਗਏ ਆ, ਉਹਦਾ ਕਾਰਨ ਅਸੀਂ ਆਪ ਹੀ ਆ। ਮੈਂ ਉਹਨਾਂ ਨੂੰ ਗੱਲ ਕਰਦਿਆਂ ਗੱਲ ਦੱਸੀ ਕਿ ਰਜਿੰਦਰ ਕੌਰ ਭੱਠਲ ਪੰਜਾਬ ਦੇ ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਇੱਕ ਐਲਾਨ ਕੀਤਾ ਜਦੋਂ ਉਹ ਅਖੀਰਲੀ ਮੂਮੈਂਟ ਦੇ ਵਿੱਚ ਸਤਾਨਵੇਂ ਵਾਲੀ ਸਰਕਾਰ ਦੇ ਵਿੱਚ ਜਦੋਂ ਤਿੰਨ ਚਾਰ ਮਹੀਨੇ ਲਈ ਉਹ ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਸਾਢੇ ਸੱਤ ਏਕੜ ਜ਼ਮੀਨ ਵਾਲੇ ਕਿਸਾਨਾਂ ਨੂੰ ਬਿਜਲੀ ਫ੍ਰੀ ਦਿੱਤੀ ਜਾਊਗੀ। ਉਹਨਾਂ ਨੇ ਐਲਾਨ ਕਰ ਦਿੱਤਾ, ਪਰ ਉਹ ਬਿਜਲੀ ਜਿਹੜੀ ਉੱਥੇ ਜਾਊਗੀ ਉਹਦਾ ਰਿਸੋਰਸ ਕਿੱਥੋਂ ਆਊਗਾ, ਇਹਦੇ ਬਾਰੇ ਕੋਈ ਚਿੰਤਾ ਜ਼ਾਹਰ ਨਹੀਂ ਕੀਤੀ। ਅੱਗੋਂ ਬਾਦਲ ਸਾਹਿਬ ਆ ਗਏ, ਉਹ ਕਹਿੰਦੇ ਜੀ ਸਾਢੇ ਸੱਤ ਛੱਡੋ, ਸਾਰੇ ਕਿਸਾਨਾਂ ਨੂੰ ਬਿਜਲੀ ਫ੍ਰੀ ਦੇ ਦਿੱਤੀ ਜਾਊਗੀ। ਪਰ ਕਿਸੇ ਨੇ ਇਹ ਨਹੀਂ ਸੋਚਿਆ ਵੀ ਬਿਜਲੀ ਦੀ ਫ੍ਰੀ ਅਸੀਂ ਦੇਣ ਲੱਗੇ ਇਹਨਾਂ ਨੂੰ, ਜਿਹੜਾ ਉਹ ਸਰਕਾਰ ਨੂੰ ਘਾਟਾ ਪੈਣਾ ਉਹ ਪੂਰਾ ਕਿੱਥੋਂ ਕਰਨਾ। ਫਿਰ ਇਹ ਫ੍ਰੀ ਵਾਲਾ ਐਸਾ ਚੱਲਣ ਚੱਲਿਆ ਵੀ ਕੋਈ ਕਹਿੰਦਾ ਮੈਂ ਆਟਾ ਦਾਲ ਫ੍ਰੀ ਦੇ ਦੂੰ, ਕੋਈ ਕਹਿੰਦਾ ਵੀ ਮੈਂ ਨਾਲ ਆਟੇ ਨਾਲ ਦਾਲ ਵੀ ਫ੍ਰੀ ਦੇ ਦੂੰ, ਕੋਈ ਮਤਲਬ ਫਿਰ ਫ੍ਰੀ ਤੋਂ ਫ੍ਰੀ, ਫ੍ਰੀ ਤੋਂ ਫ੍ਰੀ। ਤੇ ਹੁਣ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਵੀ ਛੇ ਸੌ ਯੂਨਿਟ ਬਿਜਲੀ ਫ੍ਰੀ ਤੇ ਉਸ ਤੋਂ ਬਾਅਦ ਹਜ਼ਾਰ ਰੁਪਇਆ ਮਹਿਲਾਵਾਂ ਨੂੰ, ਤੇ ਫ੍ਰੀ ਫ੍ਰੀ ਦੇ ਲੋਲੀਪੌਪ ਸਾਨੂੰ ਦੇਣੇ ਸ਼ੁਰੂ ਕਰ ਦਿੱਤੇ। ਗਾਹੇ ਬਗਾਹੇ ਕਰਜ਼ਾ ਸਾਡੇ ਤੇ ਚੜ੍ਹਦਾ ਗਿਆ। ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਕੀਤਾ ਕਿ ਇਹ ਪੈਸਾ ਕਿੱਥੋਂ ਆਊਗਾ।
ਅੱਤਵਾਦੀ ਮਾਰ ਪਈ, ਸੈਂਟਰ ਦੀਆਂ ਫੋਰਸਿਸ ਆਣ ਕੇ ਪੰਜਾਬ 'ਚ ਵਰਕ ਕਰਦੀ ਰਹੀਆਂ, ਉਹਨਾਂ ਦੇ ਖਰਚੇ ਪੰਜਾਬ ਤੇ ਪੈ ਗਏ, ਕਰਜ਼ਾ ਚੜ੍ਹਦਾ ਗਿਆ। ਉਸ ਤੋਂ ਬਾਅਦ ਸਾਡੀਆਂ ਕਾਬਲੇ ਤਾਰੀਫ ਸਰਕਾਰਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਕਿ ਹੋਰ ਕਰਜ਼ੇ ਨੂੰ ਕਿਵੇਂ ਵਧਾਉਣਾ, ਉਹਦੇ ਤੇ ਵਰਕਿੰਗ ਕੀਤੀ। ਕਦੇ ਕਿਸੇ ਸਰਕਾਰ ਨੇ ਇਸ ਕੰਮ ਤੇ, ਇਸ ਗੱਲ ਤੇ ਕੰਮ ਨਹੀਂ ਕੀਤਾ ਕਿ ਇਹ ਕਰਜ਼ੇ ਨੂੰ ਘਟਾਉਣਾ ਕਿਵੇਂ ਆ। ਮੈਂ ਜੁਮਾ ਜੁਮਾ ਅੱਠ ਦਿਨ ਦੀ ਗੱਲ ਹੈ, ਅਜੇ ਪੁਰਾਣੀ ਕੋਈ ਬਹੁਤ ਪੁਰਾਣਾ ਸੂਬਾ ਨਹੀਂ ਤੇਲੰਗਾਨਾ, ਅਜੇ ਨਵਾਂ ਬਣਿਆ ਸੂਬਾ ਤੇ ਅੱਜ ਹਿੰਦੁਸਤਾਨ ਦੀ ਫਾਈਨੈਂਸ਼ੀਅਲ ਕੈਪੀਟਲ ਬਣ ਗਿਆ। ਕਾਰਨ ਉੱਥੋਂ ਦੇ ਲੀਡਰ, ਉੱਥੋਂ ਦੇ ਲੋਕ, ਉਹਨਾਂ ਦੀ ਸੋਚ ਬੜੀ ਉਸਾਰੂ ਆ। ਉਹ ਫ੍ਰੀ ਚੀਜ਼ਾਂ ਦੇ ਮਗਰ ਨਹੀਂ ਭੱਜਦੇ। ਉਹ ਸਰਕਾਰਾਂ ਨੂੰ ਚੁਣਦੇ ਸਮੇਂ ਇਸ ਗੱਲ ਦਾ ਦਾਇਤਵ ਮਨਜ਼ੂਰ ਕਰਦੇ ਨੇ ਕਿ ਬਈ ਭਾਈ ਸਾਨੂੰ ਰੁਜ਼ਗਾਰ ਕਿਵੇਂ ਮਿਲਣਾ, ਸਾਨੂੰ ਕਾਰੋਬਾਰ ਕਿਵੇਂ ਮਿਲਣਾ, ਸਾਡੀ ਪਰ ਕੈਪੀਟਲ ਇਨਕਮ ਕਿਵੇਂ ਵਧਣੀ ਆ। ਅੱਜ I T ਦੀ ਹੱਬ ਸਭ ਤੋਂ ਵੱਡੀ ਹੈਦਰਾਬਾਦ ਦੇ ਵਿੱਚ ਆ, ਤੇਲੰਗਾਨਾ ਦੇ ਵਿੱਚ। ਮੈਨੂੰ ਪੰਜਾਬ ਦੀਆਂ ਜਿੰਨੀਆਂ ਵੀ ਪਿਛਲੀਆਂ ਸਰਕਾਰਾਂ ਨੇ ਜਾਂ ਮੌਜੂਦਾ ਸਰਕਾਰ ਆ, ਕੋਈ ਇੱਕ ਪ੍ਰਾਪਤੀ ਦੱਸਣ ਗਿਣਾ ਦੇਣ ਕਿ ਵੀ ਆਹ ਅਸੀਂ ਪੰਜਾਬ ਲਈ ਬਹੁਤ ਵਧੀਆ ਕਰ ਦਿੱਤਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਹਿਮਾਚਲ ਸਾਡੇ ਤੋਂ ਅੱਗੇ ਲੰਘਦਾ ਜਾ ਰਿਹਾ, ਹਰਿਆਣਾ ਸਾਡੇ ਤੋਂ ਬਹੁਤ ਅੱਗੇ ਲੰਘ ਚੁੱਕਾ ਆ। ਤੇ ਦੋਸਤੋ, ਅਸੀਂ ਉਹ ਪੰਜਾਬੀ ਆ ਜਿਹੜੇ ਇੱਕ ਖਿੱਤੇ 'ਚ ਜਾਣੇ ਜਾਂਦੇ ਆ, ਇੱਕ ਆਪਣੇ ਕਲਚਰ ਨਾਲ ਜਾਣੇ ਜਾਂਦੇ ਆ। ਸਾਡੀ ਤਾਕਤ ਅੱਜ ਸਾਡੇ ਕੋਲ ਹਾਲਾਤ ਇਹ ਬਣ ਗਿਆ ਵੀ ਅਸੀਂ ਸਿਰਫ ਆਪਣੇ ਪਿਛਲੇ ਵਰਤਾਂਤ ਸੁਣਾਉਂਦੇ ਆ। ਅੱਜ ਸਾਡੇ ਕੋਲ ਕਰਨ ਜੋਗਾ ਕੀ ਆ ਉਹਦੇ ਤੇ। ਔਰ ਉਹਨਾਂ ਨੇ ਮੈਨੂੰ ਇੱਕ ਸਵਾਲ ਕੀਤਾ ਕਿ ਮੰਜ਼ਿਲ ਸਾਹਿਬ, ਪੰਜਾਬ ਦੇ ਲੋਕਾਂ ਦਾ ਕਿੰਨਾ ਕੁ ਕਸੂਰ ਆ? ਮੈਂ ਕਿਹਾ ਭਾਜੀ, ਅਸਲ ਦੇ ਵਿੱਚ ਇਹ ਸਾਰਾ ਕਸੂਰ ਹੀ ਪੰਜਾਬ ਦੇ ਲੋਕਾਂ ਦਾ। ਅੱਜ ਜਦੋਂ ਪੋਲਿੰਗ ਹੁੰਦੀ ਹੈ ਨਾ, ਪਚਵੰਜਾ ਪਰਸੈਂਟ ਸੱਠ ਪਰਸੈਂਟ ਪੋਲਿੰਗ ਹੁੰਦੀ ਆ, ਔਰ ਪੰਜਾਬ ਦੀ ਪੋਲਿੰਗ ਦਾ ਕਲਚਰ ਅੱਜ ਕੱਲ੍ਹ ਇੱਦਾਂ ਦਾ ਹੋ ਗਿਆ ਵਾ, ਸਾਡੇ ਲੀਡਰਾਂ ਨੇ ਜਾਂ ਸਾਡੇ ਲੋਕਾਂ ਨੇ ਹਾਲਾਤ ਇਹ ਬਣਾ ਦਿੱਤੇ, ਕੋਈ ਸੂਟ ਮਗਰ ਵਿਕ ਜਾਂਦਾ, ਕੋਈ ਸ਼ਰਾਬ ਦੀ ਬੋਤਲ ਮਗਰ ਵਿਕ ਜਾਂਦਾ, ਕੋਈ ਚੰਦ ਪੈਸਿਆਂ ਪਿੱਛੇ ਵਿਕ ਜਾਂਦਾ, ਕੋਈ ਵੀਹ ਪੱਚੀ ਪਰਸੈਂਟ ਵੋਟਰ ਐਸਾ ਵਾ ਜਿਹੜਾ ਵਿਕਣ ਲੱਗ ਪਿਆ, ਜਿਹਨੂੰ ਲੀਡਰ ਸਮਝਦੇ ਅਸੀਂ ਪਰਚੇਜ ਕਰ ਸਕਦੇ ਹਾਂ। ਪਰ ਇਹ ਸਾਰਾ ਕੁਝ, ਇਸ ਸਾਰੇ ਕਾਰੇ ਕਾਸੇ ਦਾ ਜ਼ਿੰਮੇਵਾਰ ਕੌਣ ਹੈ? ਉਹ ਜਿਹੜਾ ਚਾਲੀ ਪੰਤਾਲੀ ਪਰਸੈਂਟ ਲੋਕ ਵੋਟ ਨਹੀਂ ਪਾਉਂਦੇ ਤੇ ਸਭ ਤੋਂ ਵੱਧ ਡਿਸਕਸ਼ਨਸ ਉਹ ਕਰਦੇ ਨੇ, ਟੇਬਲ ਟਾਕ ਉਹ ਕਰਦੇ ਨੇ, ਪਰ ਜਦੋਂ ਵੋਟਾਂ ਹੁੰਦੀਆਂ ਉਦੋਂ ਡਲਹੌਜੀ ਵੀ ਪੈਕ ਹੁੰਦਾ ਵਾ, ਮਕਲੋੜਗੰਜ ਵੀ ਪੈਕ ਹੁੰਦਾ ਵਾ, ਮਨਸੂਰੀ ਵੀ ਪੈਕ ਹੁੰਦਾ ਵਾ, ਮਨਾਲੀ ਵੀ ਪੈਕ ਹੁੰਦਾ, ਘੁੰਮਣ ਚਲੇ ਜਾਂਦੇ ਨੇ। ਭਾਈ ਉਹ ਦੋ ਦਿਨ ਦੀ ਐਸ਼ ਪ੍ਰਸਤੀ ਨੂੰ ਤਲਾਂਜਲੀ ਦੇ ਕੇ ਜੇ ਇੱਕ ਦਿਨ ਵਾਸਤੇ ਆਪਾਂ ਵੋਟ ਵਾਲੀ ਲਾਈਨ 'ਚ ਲੱਗ ਜਾਵਾਂਗੇ ਨਾ, ਤੇ ਸਾਨੂੰ ਆਹ ਹਾਲਾਤ ਕਦੀ ਫੇਸ ਨਾ ਕਰਨੇ ਪੈਣਗੇ।
ਇਹ ਅਸੀਂ ਉਹ ਭੇਡਾਂ ਹੀ ਆ, ਇਹ ਸਾਨੂੰ ਹੀ ਮੰਨੀ ਜਾਂਦੇ ਨੇ ਤੇ ਸਾਡੇ ਸਿਰ ਤੇ ਹੀ ਲਾਈ ਜਾਂਦੇ ਨੇ। ਤੇ ਸੋ ਮੇਰੀ ਬੇਨਤੀ ਆ ਕਿ ਅੱਜ ਪੰਜਾਬ ਨੂੰ ਇੱਕ ਸੁਹਿਰਦ ਸਰਕਾਰ ਦੀ ਜ਼ਰੂਰਤ ਆ, ਇੱਕ ਸੁਹਿਰਦ ਲੀਡਰ ਦੀ, ਇੱਕ ਸੂਝਵਾਨ ਲੀਡਰ ਦੀ, ਇੱਕ ਸੁਲਝੇ ਵਿਅਕਤੀ ਦੀ ਜ਼ਰੂਰਤ ਆ ਵੀ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੇ। ਮੈਂ ਆਪੋਜੀਸ਼ਨ ਦਾ ਵੀ ਹਾਲ ਕਈ ਵਾਰ ਦੇਖਦਾ ਵੀ ਉੱਥੇ ਸਾਡੇ ਆਪੋਜੀਸ਼ਨ ਦੇ ਲੀਡਰ ਤਮਾਸ਼ਬੀਨੀ ਤੋਂ ਸਿਵਾਏ, ਪਰਸਨਲ ਅਟੈਕ ਕਰਨ ਤੋਂ ਸਿਵਾਏ, ਕੋਈ ਪੰਜਾਬ ਦੇ ਭਲੇ ਨੂੰ ਲੈ ਕੇ ਡਿਸਕਸ਼ਨ ਕਰਦਾ ਮੈਨੂੰ ਅੱਜ ਤੱਕ ਕੋਈ ਨਜ਼ਰ ਨਹੀਂ ਆਇਆ। ਆਪਾਂ ਨਿੱਜੀ ਟਿੱਪਣੀਆਂ 'ਚ ਉਲਝ ਕੇ ਰਹਿ ਗਏ ਆ, ਕੋਈ ਪੰਜਾਬ ਦੀ ਗੱਲ ਕਰਨ ਵਾਸਤੇ ਮੈਨੂੰ ਅੱਜ ਕੋਈ ਲੀਡਰ ਤਿਆਰ ਨਹੀਂ ਨਜ਼ਰ ਆ ਰਿਹਾ। ਸੋ ਦੋਸਤੋ, ਮੇਰੀ ਬੇਨਤੀ ਆ, ਸਭ ਤੋਂ ਪਹਿਲਾਂ ਅਸੀਂ ਆਪ ਜ਼ਿੰਮੇਵਾਰ ਬਣੀਏ। ਜੇ ਅੱਜ ਸੌ ਪਰਸੈਂਟ ਪੋਲਿੰਗ ਪੰਜਾਬ 'ਚ ਹੋਣੀ ਸ਼ੁਰੂ ਹੋ ਜਾਏ ਤਾਂ ਕਦੀ ਕੋਈ ਨਕਲੀ ਲੀਡਰ, ਐਮਐਲਏ, ਮੰਤਰੀ, ਵਜ਼ੀਰ, ਐਮਪੀ ਨਹੀਂ ਬਣ ਸਕਦਾ। ਚੰਗੇ ਲੀਡਰਸ਼ਿਪ ਸਿਰਫ ਇਹਨਾਂ ਗੱਲਾਂ ਕਰਕੇ ਰਹਿ ਜਾਂਦੀ ਆ ਕਿਉਂਕਿ ਪੈਸੇ ਦਾ ਵਰਤਾਰਾ ਵਰਤ ਜਾਂਦਾ, ਲਾਲਚਾਂ 'ਚ ਲੋਕੀ ਫਸ ਜਾਂਦੇ ਨੇ। ਦੇਖੋ, ਮੇਰੀ ਬੇਨਤੀ ਸੁਣੋ, ਸਭ ਤੋਂ ਪਹਿਲਾ ਕੰਮ ਇਹ ਆ ਵੀ ਸਾਨੂੰ ਰੁਜ਼ਗਾਰ ਮਿਲੇ, ਸਾਡੀ ਰੋਟੀ ਕਿਵੇਂ ਚੱਲਣੀ ਆ, ਅਸੀਂ ਖਰੀਦ ਕੇ ਖਾਈਏ, ਸਾਨੂੰ ਮੰਗਤੇ ਨਾ ਬਣਾਉਣ ਦੀ ਕੋਸ਼ਿਸ਼ ਕਰਨ ਸਰਕਾਰਾਂ। ਸਾਨੂੰ ਰੁਜ਼ਗਾਰ ਮੁਹੱਈਆ ਕਰਵਾਏ, ਐਟਮੋਸਫੇਅਰ, ਕੋਈ ਇੰਡਸਟਰੀ ਲੈ ਆਈਏ, ਕੋਈ I T ਹੱਬ ਬਣਾ ਲਈਏ, ਕੋਈ ਡਾਟਾ ਬੇਸ ਸੈਂਟਰ ਪੰਜਾਬ 'ਚ ਬਣ ਜਾਵੇ। ਬੜੀ ਉਪਜਾਊ, ਬੜੀ ਕੀਰਤੀਮਾਨ ਧਰਤੀ ਹੈ ਇਹ। ਇੱਥੋਂ ਬਹੁਤ ਕੁਝ ਉਪਲਬਧੀਆਂ ਦੇਸ਼ ਨੇ ਹਾਸਲ ਕੀਤੀਆਂ। ਜੇ ਦੇਸ਼ ਦਾ ਆਜ਼ਾਦੀ ਦਾ ਨਿੱਘ ਮਾਣ ਰਿਹਾ ਤੇ ਉਹ ਨਿੱਘ ਵੀ ਇੱਥੋਂ ਹੀ ਨਿਕਲਿਆ, ਪੰਜਾਬ ਦੀ ਧਰਤੀ ਤੋਂ ਨਿਕਲਿਆ। ਤੇ ਅੱਜ ਪੰਜਾਬ ਦੀ ਧਰਤੀ ਨੂੰ, ਔਰ ਇਹਦੇ ਵਿੱਚ ਮੈਂ ਕਿਤੇ ਨਾ ਕਿਤੇ ਜ਼ਿੰਮੇਵਾਰ ਪਹਿਲੇ ਦਿਨ ਤੋਂ ਹੀ ਦੇਸ਼ ਦੀ ਆਜ਼ਾਦੀ ਤੋਂ ਸਾਡੇ ਲੀਡਰ ਸਾਹਿਬਾਨਾਂ ਨੂੰ ਮੰਨਦਾ ਵੀ ਜਿਨ੍ਹਾਂ ਨੇ ਨੀਤੀਗਤ ਤਰੀਕੇ ਦੇ ਨਾਲ ਪੰਜਾਬ ਨੂੰ ਢਾਹ ਲਾਉਣ ਦੀ, ਪੰਜਾਬ ਨੂੰ ਨੀਵਾਂ ਵਿਖਾਉਣ ਦੀ, ਕਦੀ ਕਿਸੇ ਦੌਰ ਦੇ ਵਿੱਚ, ਕਦੀ ਅੱਤਵਾਦ ਦੇ ਮਾਮਲੇ ਦੇ ਵਿੱਚ ਤੇ ਕਦੀ ਨਸ਼ਿਆਂ ਦੇ ਮਾਮਲੇ 'ਚ, ਹਰ ਮਾਮਲੇ ਦੇ ਵਿੱਚ ਸਾਨੂੰ ਨੀਵਾਂ ਵਿਖਾਉਣ ਵਾਸਤੇ ਸਾਡੀਆਂ ਸਰਕਾਰਾਂ ਸੈਂਟਰ ਦੀਆਂ ਜ਼ਿੰਮੇਵਾਰ ਰਹੀਆਂ ਨੇ। ਕਿਸੇ ਨਾ ਕਿਸੇ ਮਾਮਲੇ 'ਚ ਸਾਨੂੰ ਉਲਝਾ ਕੇ ਰੱਖਿਆ। ਪਰ ਅੱਜ ਸਾਡੇ ਹਾਲਾਤ ਇਹ ਹੋ ਗਿਆ ਕਿ ਅਸੀਂ ਸਿਰਫ free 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 free, ਕੌਣ ਵੱਡੀ ਫ੍ਰੀ ਦੀ ਆਫਰ ਦਿੰਦਾ ਸੀ ਉਧਰ ਮਗਰ ਲੱਗ ਜਾਂਦੇ ਆ। ਤੇ ਦੋਸਤੋ, ਸਭ ਤੋਂ ਪਹਿਲਾਂ ਅਸੀਂ ਜ਼ਿੰਮੇਵਾਰੀ ਸਮਝੀਏ ਤੇ ਦੂਸਰੀ ਮੈਂ ਇੱਕ ਬੇਨਤੀ ਕਰਦਾ, ਜਦੋਂ ਵੀ ਕੋਈ ਲੀਡਰ ਚੁਣਿਆ ਜਾਂਦਾ, ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਤੇ ਮਾਨ ਸਾਹਿਬ, ਜਿੱਦਣ ਤੁਸੀਂ ਇਲੈਕਸ਼ਨ ਲੜੀ ਸੀ ਉਦੋਂ ਤੁਸੀਂ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦੇ, ਪਰ ਅੱਜ ਤੁਸੀਂ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਨਹੀਂ, ਅੱਜ ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ। ਲੋਕਾਂ ਨੇ ਨਾ ਬੜੀਆਂ ਆਸਾਂ ਤੇ ਉਮੀਦਾਂ ਨਾਲ ਤੁਹਾਡੇ ਤੇ ਵਿਸ਼ਵਾਸ ਪ੍ਰਗਟਾਇਆ ਸੀਗਾ। ਅਜੇ ਵੀ ਡੇਢ ਸਾਲ ਦਾ ਸਮਾਂ ਤੁਹਾਡੇ ਕੋਲ ਹੈਗਾ, ਪੰਜਾਬ ਨੂੰ ਲੈ ਕੇ ਕੋਈ ਸੁਹਿਰਦ ਫੈਸਲੇ ਲੈ ਲਓ, ਕੋਈ ਸੁਚੱਜੇ ਫੈਸਲੇ ਲਓ ਕਿ ਪੰਜਾਬ ਦੀ ਤਰੱਕੀ ਕਿਵੇਂ ਹੋਣੀ ਆ, ਪੰਜਾਬ ਦਾ ਵਿਕਾਸ ਕਿਵੇਂ ਹੋਣਾ ਵਾ, ਪੰਜਾਬ ਦੀ ਪਰ ਕੈਪੀਟਲ ਇਨਕਮ ਕਿਵੇਂ ਵਧਾਉਣੀ ਆ, ਨਵੀਂ ਇੰਡਸਟਰੀ ਕਿਵੇਂ ਲਿਆਉਣੀ ਆ, ਪੰਜਾਬ ਦੇ ਵਿੱਚ ਇੱਕ ਮਾਹੌਲ ਕਿਵੇਂ ਸਿਰਜਣਾ ਆ। ਅੱਜ ਪੰਜਾਬ ਗੁੰਡਾਗਰਦੀ ਦੀ ਛਾਂ ਹੇਠ, ਧਰਨਾਗਰਦੀ ਦੀ ਛਾਂ ਹੇਠ, ਇਹ ਪੰਜਾਬ ਦੇ ਸੂਬੇ ਨੂੰ ਡਾਊਨ ਖਤਮ ਕਰਨ ਵਾਲੀਆਂ ਨੀਤੀਆਂ ਨੇ।
ਤੋ ਮੇਰੀ ਬੇਨਤੀ ਆ ਕਿ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਕਿਵੇਂ ਲੈ ਕੇ ਜਾਣਾ, ਉਹਦੇ ਤੇ ਆਪਾਂ ਵਿਚਾਰ ਚਰਚਾ ਕਰੀਏ, ਉਹਦੇ ਤੇ ਆਪਣਾ ਚਿੰਤਾ ਵਿਅਕਤ ਕਰੀਏ। ਅੱਜ ਡੇਢ ਦੋ ਘੰਟੇ ਉਹਨਾਂ ਨਾਲ ਡਿਸਕਸ਼ਨ ਕਰਕੇ ਬਾਈ ਗੋਡ ਮੈਨੂੰ ਤਾਂ ਬੜੀ ਚਿੰਤਾ ਹੋਈ, ਤੇ ਮੈਂ ਇਹ ਸਮਝਦਾ ਕਿ ਪੰਜਾਬ ਨੂੰ ਪਿਆਰ ਕਰਨ ਵਾਲੇ ਹਰ ਵਿਅਕਤੀ ਨੂੰ ਇਹਦੀ ਚਿੰਤਾ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ।